ਦੇ ਸਕਦੇ ਹੋ ਧਰਮ ਦੇ ਮਾਰਗ ਤੇ ਚੱਲਣ ਦੀ ਸਮਤ ਦੇ ਸਕਦੇ ਹੋ ਉਹ ਤਾਂ ਜਿੰਨਿਆਂ ਨੂੰ ਦੇ ਦੇ ਉਹਨਾਂ ਹੀ ਥੋੜਾ ਬਈ ਇੱਥੇ ਜਿਸ ਗੱਲ ਦੀ ਗੱਲ ਕੀਤੀ ਹੈ ਪਾਸ਼ਾ ਫਰਮਾਨ ਕਰਨਾ ਸਾਥ ਨਾ ਲੀਜੇ ਕੋਈ ਤੇਰੇ ਨਾਲ ਨਹੀਂ ਹੋਣਾ ਚਾਹੀਦਾ ਹਉਮੈ ਤੇਰੇ ਨਾਲ ਹੀ ਹੋਣੀ ਚਾਹੀਦੀ ਹੰਕਾਰ ਇਹ ਦੋਨਾਂ ਦਾ ਸਤਿਗੁਰੂ ਪਾਸ਼ਾ ਦੇ ਨਾਲ ਕੋਈ ਸੰਬੰਧ ਨਹੀਂ ਹੈ ਇਹ ਦੋਵੇਂ ਬਾਈਕਟ ਕੀਤਾ ਹੋਇਆ ਅੰਦਰ ਆਉਣ ਦੀ ਪਰਮਿਸ਼ਨ ਨਹੀਂ ਹੈ ਉਸ ਮਾਰਗ ਤੇ ਨਹੀਂ ਚੱਲ ਸਕਦੇ ਕਰਤਕ ਤੱਕ ਦਾ ਪਹੁੰਚਣਾ ਦੂਰ ਦੀ ਗੱਲ ਹੈ ਜਿਗਤੇ ਹਉਮੇ ਅਹੰਕਾਰ ਵਸਿਆ ਹੋਵੇ ਨਾ ਤੇ ਤੁਸੀਂ ਉਸ ਮਾਰਗ ਤੇ ਵੀ ਨਹੀਂ ਚੱਲ ਸਕਦੇ ਕਰਤਕ ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੋ ਗਈ ਹਉਮੇ ਨਾ ਲੈ ਜਾਈਂ ਹੰਕਾਰ ਨਾ ਲੈ ਕੇ ਜਾਈਂ ਕਾਮ ਕ੍ਰੋਧ ਵਿਕਾਰ ਨਾ ਲੈ ਕੇ ਜਾਈਂ ਇੰਨਾਂ ਚੀਜ਼ਾਂ ਤੋਂ ਪਰੇ ਹੋ ਜਾਈਂ ਭਾਈ ਕਿਸੇ ਲਾਲਚ ਵਸ ਨਾ ਜਾਏ ਇਹ ਸਭ ਕੁਝ ਛੱਡ ਕੇ ਜਾਈਂ ਸਾਥ ਨਾ ਲੀਜੇ ਕੋਈ ਤੇ ਪਾਸ਼ਣ ਇਹ ਵੀ ਕਹਿ ਦਿੰਦਾ ਕਿ ਜਦੋਂ ਉਹਨੂੰ ਮਿਲਣ ਜਾਣਾ ਉਹ ਪ੍ਰਾਪਤੀ ਕਦ ਹੋਣੀ ਹੈ ਕਦੋਂ ਮਿਲਣਾ ਕਿ ਉਸ ਮਾਲਕ ਨੂੰ ਜਦੋਂ ਲੈ ਕੇ ਜਾਣਾ ਨਾ ਆਪਣੇ ਮਨ ਹਿਰਦੇ ਰੂਪੀ ਅਸਥਾਨ ਦੇ ਵਿੱਚ ਆ ਤਿੰਨ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਥਾਲ ਵਿੱਚ ਤਿੰਨ ਵਸਤੂ ਪਈਓ। ਸਤ ਸੰਤੋਖ ਵਿਚਾਰ। ਕਿ ਜਦੋਂ ਆਪਾਂ ਆਮ ਹੀ ਕਿਤੇ ਜਾਂਦੇ ਆ। ਤੇ ਹੁਣ ਤਾਂ ਆਪਣੇ ਜੇਬ ਦੇ ਵਿੱਚ ਪੈਸੇ ਹੁੰਦੇ ਆ। ਆਪਾਂ ਇਸ ਨੂੰ ਸਮਝਦੇ ਆ ਕਿ ਟਿਕਣਾ ਮੱਥਾ ਜ਼ਰੂਰੀ ਹੈ। ਜ਼ਰੂਰੀ ਹੈ ਵੀ ਧਰਮ ਕਮਾਵਾ ਵਾਸਤੇ ਪੈਸੇ ਦੀ ਜਰੂਰਤ ਪੈਂਦੀ ਹੈ। ਬੱਲ ਜਮਾ ਕਰਨ ਵਾਸਤੇ ਨਹੀਂ ਧਰਮ ਦੇ ਕਿਸੇ ਲੇਖੇ ਲਾਉਣ ਦੀ ਖਾਤਰ ਕਿ ਸਾਨੂੰ ਰਹਿੰਦਾ ਹੈ ਕਿ ਜਿੰਨਾ ਸਾਡਾ ਖਜ਼ਾਨਾ ਭਰਿਆ ਹੋਵੇਗਾ ਪਤ ਨਹੀਂ ਅਸੀਂ ਓਡੇ ਵਡੇ ਧਰਮੀ ਬਣ ਗਏ ਮਾਇਆ ਆਈ ਧਰਮ ਦੇ ਲੇਖੇ ਲਾਓ ਧਰਮ ਦੇ ਕਾਰ ਦੇ ਸਵਾਰੋ ਉਹਨੂੰ ਬੇ ਇਕੱਠੇ ਕਰ ਕਰ ਰੱਖੀ ਜਾਣਾ ਗੋਲ ਕਾਂ ਭਾਨੀਆਂ ਬੈਂਕਾਂ ਭਰਣੇ ਕੀਮਤ ਲਵੋਏ ਸਿੱਖ ਰੋਦਾ ਫਿਰਦਾ ਹੈ ਕਿ ਜੇ ਕਹੀਏ ਵੀ ਅਰਬਾਂ ਕਰੋੜਾਂ ਰੁਪਈਆ ਵੀ ਸਾਡੀ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਖਜ਼ਾਨੇ ਚ ਪਏ ਆ ਕੀ ਕਰਨਾ ਬਈ ਸਿੱਖ ਰੋਲਦਾ ਪਿਆ ਇੱਕ ਅਖਬਾਰ ਤੱਕ ਲੈਣ ਦੀ ਬਣਾਉਣ ਦੀ ਤੇਰੀ ਸਮੱਥਾ ਨਹੀਂ ਹੈ ਤੇ ਆਪਣਾ ਕੌਮ ਦਾ ਇੱਕ ਅਖਬਾਰ ਹੋਵੇ ਪਹਿਲਾਂ ਸਮਾਂ ਹੁੰਦਾ ਸੀ ਪ੍ਰਚਾਰ ਕਰਨ ਦੇ ਲਈ ਸਿਰਫ ਇਨਾ ਹੁੰਦਾ ਸੀ ਮੁਖ ਦੇ ਬੋਲ ਹੁੰਦੇ ਸੀ ਪਰ ਦਿਨੋ ਦਿਨ ਤਕਨੀਕ ਬਦਲਦੀ ਜਾ ਰਹੀ ਹੈ ਨਵੇਂ ਨਵੇਂ ਤਰੀਕੇ ਆਉਂਦੇ ਆ ਵੀ ਧਰਮ ਦਾ ਪ੍ਰਚਾਰ ਕਰਨਾ ਕਿਸ ਤਰ੍ਹਾਂ ਤੇਰਾ ਭਾਈ ਇੱਕ ਅਖਬਾਰ ਹੋਵੇ ਉਹ ਵੀ ਹੈ ਨਹੀਂ ਪੈਸਾ ਕੀ ਕਰੀਏ ਵੀ ਤੇਰਾ ਇੱਕ ਅਖਬਾਰ ਹੋਵੇ ਸਿੱਖ ਕੌਮ ਦਾ ਵੀ ਜਿਹਦੇ ਵਿੱਚ ਨਿਤ ਪ੍ਰਤੀ ਹੋਕਾਨਾ ਮੇ ਹੌਣ ਸਦਾ ਤੋਂ ਖਬਰਾਂ ਹੋਣ ਵੀ ਇਹ ਸਿੱਖ ਕੌਮ ਦਾ ਅਖਬਾਰ ਹੈ ਉਹ ਵੀ ਹੈ ਨਹੀਂ ਹੋਰ ਬਥੇਰੇ ਚੈਨਲ ਚੱਲਦੇ ਆ ਕੀ ਕਰਾਂਗੇ ਉਸ ਅਰਬਾਂ ਖਰਬਾਂ ਪਈਏ ਨੂੰ ਇੱਕ ਆਪਣਾ ਸੰਸਾਰ ਦੇ ਹਰ ਘਰ ਵਿੱਚ ਹਰ ਸਿੱਖ ਤੱਕ ਬਾਣੀ ਪਹੁੰਚੇ ਔਰ ਫ੍ਰੀ ਆਫ ਕਾਸਟ ਪਹੁੰਚੇ ਹੁਣੇ ਕਿਸੇ ਸੋਚਿਆ ਜਿਹਾ ਚਲਾਇਆ ਹੋ ਇਹਨਾਂ ਨੇ ਕਹਿੰਦੇ ਵੀ YouTube ਦੇ ਉੱਤੇ ਤੁਸੀਂ ਗੁਰਬਾਣੀ ਦੇਖ ਸਕਦੇ ਹੋ ਫ੍ਰੀ ਹੈ ਫ੍ਰੀ ਆਫ ਕਾਸਟ ਉਹਨੂੰ ਦੇਖਣ ਵਾਸਤੇ ਪਹਿਲਾਂ ਤਾਂ ਭਾਈ 8-10 ਹਜ਼ਾਰ ਰੁਪਏ ਖਰਚਣਾ ਪੈਣਾ ਮੋਬਾਈਲ ਲੈ ਕੇ ਆਓ ਫਿਰ ਉਹਦੇ ਵਿੱਚ ਡਾਟਾ ਪਵਾਓ ਫਿਰ ਕਿਤੇ ਦੇਖ ਸਕਦਾ ਭਾਈ ਉਹਨੂੰ ਕਿਧਰੋਂ ਫ੍ਰੀ ਆਫ ਕਾਸਟ ਹੋ ਗਿਆ ਨਹੀਂ ਹੋਈ ਨਾ ਤੇ ਭਾਈ ਜੇ ਉਹ ਪਹਿਲਾਂ ਵਾਲਾ ਜਿਵੇਂ ਟੀਵੀ ਹੁੰਦਾ ਸੀ ਕਿ ਜਨਦਰ ਟੀਵੀ ਦਿੱਲੀ ਟੀਵੀ ਇਤਨਾ ਖੇਤਰੀ ਹੈ ਹੁਣ ਵੀ ਚੱਲਦੇ ਆ ਜਿਹੜੀ ਜਿਹੇ ਡੈਸਾ ਉਹਦੇ ਉੱਤੇ ਹੋਰ ਵੀ ਚੈਨਲ ਚੱਲਦੇ ਆ ਪਰ ਇਹਨਾਂ ਨੇ ਆਪਣਾ ਚੈਨਲ ਉੱਥੇ ਨਹੀਂ ਲਵਾਇਆ ਤੇ ਬਾਣੀ ਤਾਂ ਤਦ ਹੀ ਪਹੁੰਚੇਗੀ ਨਹੀਂ ਜਦੋਂ ਕੋਈ ਹਰ ਕੋਈ ਅਮੀਰ ਤਾਂ ਦੇਖ ਲਵੇਗਾ ਪਰ ਗਰੀਬ ਕਿੱਥੋਂ ਦੇਖੇਗਾ ਕੋਈ ਐਸਾ ਸੋਰਸ ਨਹੀਂ ਹੈ ਕੋਈ ਐਸਾ ਇਹਨਾਂ ਨੇ ਜਰੀਆ ਨਹੀਂ ਕੀਤਾ ਕੀ ਕਰੀਏ ਪੈਸੇ ਨਾਲ ਗੁਰਦਾਰੇ ਬਣਾਉਣ ਦੀ ਚਿੰਤਾ ਹੈ ਉਕੇ ਉਥੋਂ ਆਮਦਨ ਆਉਂਦੀ ਹੈ ਕਿ ਉਥੋਂ ਆਮਦਨ ਆਉਂਦੀ ਹੈ ਆਮਦਨ ਖਤ ਨਹੀਂ ਹੁੰਦੀ ਸਾਡੀ ਕੋਈ ਸਕੂਲ ਵੀ ਜਿੱਥੇ ਕੋਈ ਕੌਮ ਦੇ ਬੱਚੇ ਜਿਸ ਕੌਮ ਦੇ ਵਿੱਚ ਸੰਸਾਰਿਕ ਗਿਆਨ ਨਹੀਂ ਨ ਪੜਾਈ ਨਹੀਂ ਹੈ ਉਹ ਕਦੇ ਵੀ ਉਚਾਈਆਂ ਨਹੀਂ ਨੀ ਛੂ ਸਕਦੀ ਇੰਨੀਆਂ ਕੁਰਬਾਨੀਆਂ ਵਾਲਾ ਸਿੱਖ ਧਰਮ ਹੋਵੇ ਤੇ ਭਾਈ ਜਿਨ੍ਹਾਂ ਦੇ ਇੱਕ ਇੱਕ ਬੜੀ ਮੁਸ਼ਕਲਾਂ ਕੁਰਬਾਨੀ ਹੋਈ ਹੈ ਉਹ ਦੁਨੀਆ ਦੇ ਵਿੱਚ ਫੈਲੇ ਫਏ ਕਿਉਂਕਿ ਭਾਈ ਉਹਨਾਂ ਨੇ ਤਕਨੀਕ ਉਹ ਅਪਣਾਈ ਸਮੇਂ ਦੇ ਮੁਤਾਬਕ ਨਾਲ ਜਿਹੜੀ ਤਕਨੀਕ ਚਾਹੀਦੀ ਸੀ ਵੱਧ ਤੋਂ ਵੱਧ ਪ੍ਰਚਾਰ ਕਰਨਾ ਫਿਰ ਉਹਨਾਂ ਦੇ ਪ੍ਰਚਾਰਕ ਸਹਿਬਾਨ ਦੇਖੋ ਭਾਵੇਂ ਚਰਚ ਦੇ ਪਾਦਰੀ ਹੋਣ ਭਾਵੇਂ ਮਸਜਿਦ ਦੇ ਮੋਲਾਨਾ ਜੀ ਮੌਲਵੀ ਜੀ ਉਹ ਹੁਣ ਉਹਨਾਂ ਦਾ ਰਹਿਣ ਸਹਿਣ ਬੜਾ ਉਚਾਈਆਂ ਵੱਲ ਹੁੰਦਾ ਗੱਡੀਆਂ ਮੋਟਾਂ ਚ ਘੁੰਮਦੇ ਆ ਆਪਣੇ ਕੋਈ ਵਿਚਾਰੇ ਕੋਲ ਇੱਕ ਸਾਈਕਲ ਅੰਦਰ ਟੁੱਟਿਆ ਜੇ ਉਹਦੇ ਵੱਲ ਵੀ ਜੇ ਕਿਤੇ ਉਹਨੇ ਗ੍ਰੰਤੀ ਨੇ ਪਾਠੀ ਨੇ ਕੋਈ ਲੈ ਲੈਣਾ ਸਕੂਟਰ ਮੋਟਰਸਾਈਕਲ ਲੈ ਲਿਆ ਬਾਬੇ ਦੀਆਂ ਮੌਜਾਂ ਨੇ ਬਈ ਬੜੇ ਕਮਾਉਂਦੇ ਆ ਨੋਟ ਸਾਫ ਦੇ ਇਹਨਾਂ ਗੱਲਾਂ ਕਰਦੇ ਆ પણ ਜੇਦਾ ਹੁੰਦਾ ਗਿਆ ਸਮਝ ਲਿਖਿਆ ਪੜ੍ਹਿਆ ਲਿਖਿਆ ਨਾ ਧਾਰਮਿਕ ਤੌਰ ਦੇਤੇ ਵੀ ਆ ਜਿੰਨੇ ਇਹਨਾਂ ਦੀ ਹਾਲਤ ਮਾੜੀ ਹੋਈ ਹੈ ਇਹਦੇ ਖੁਦ ਹੀ ਜ਼ਿੰਮੇਵਾਰ ਕੋਈ ਦੂਸਰਾ ਨਹੀਂ ਹੈ ਇੱਕ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਛੱਡ ਕੇ ਨਾ ਅਸੀਂ ਦਾਸ ਹੈ ਨਾਨਕ ਘਰ ਕੇ ਗੋਲੇ ਕਿ ਜੋ ਵੀ ਪ੍ਰਚਾਰਕ ਸਹਿਬਾਨ ਹਨ ਨਾ ਗੁਰਬਾਣੀ ਨਾਲ ਜੁੜਿਆ ਹੋਇਆ ਇਹ ਹੈ ਗੁਰੂ ਨਾਨਕ ਫੈਦ ਦਾ ਦਾਸ ਚਰਨਾ ਦਾ ਉਹਦਾ ਗੁਲਾਮ ਹੈ ਉਹਦਾ ਗੋਲਾ ਇਹ ਕਰਦਾ ਫਿਰਦਾ ਹੈ ਗੁਲਾਮੀ ਕਰਦਾ ਫਿਰਦਾ ਪੈਸੇ ਦੀ ਔਰ ਜਿੰਨਾ ਲੋਕਾਂ ਦੇ ਕੋਲ ਇਹ ਮਾਇਆ ਆਉਣੀ ਹੈ ਉਹਨਾਂ ਦੀ ਚੱਕੀ ਕਰਦਾ ਕਰਦਾ ਵੀ ਜਿਵੇਂ ਕੋਈ ਕਹਿੰਦਾ ਉਵੇਂ ਢੇਡ ਬੱਕਰੀਆਂ ਨੂੰ ਤੁਰ ਪੈਂਦੇ ਆ ਜੀ ਸਤ ਕੋਈ ਜਵਾਬ ਦੇਣ ਦੀ ਸਮਰੱਥਾ ਨਹੀਂ ਹੁਣ ਇਹ ਰੋਲਦੇ ਫਿਰਦੇ ਆ ਇਹ ਜਿਨ੍ਹਾਂ ਨੂੰ ਕੁਝ ਆਉਂਦਾ ਜਾਂਦਾ ਨਹੀਂ ਇਹਨਾਂ ਦੀ ਕੋਈ ਜ਼ਿਆਦਾ ਕਿਰਪਾ ਹੋਈ ਹੈ ਠੀਕ ਹੈ ਜੀ ਦੇ ਦਿਓ ਇੰਨੇ ਕੁ ਦੇ ਦਿਓ ਆਹ ਕੱਲੋ ਜੀ ਜਿਨ੍ਹਾਂ ਨੇ ਬਾਕੀ ਪੜਾਈਆਂ ਕੀਤੀਆਂ ਹੋਈਆਂ ਨੇ ਉਹਨਾਂ ਸੰਸਥਾਵਾਂ ਨੂੰ ਉਥੇ ਦਾਖਲੇ ਲੈ ਜੋਇਨਿੰਗ ਕੀਤੀ ਸਮਾਂ ਬਤੀਤ ਕੀਤਾ ਵਿੱਦਿਆ ਕੋਈ ਐਵੇਂ ਨਹੀਂ ਆ ਜਾਂਦੀ ਧਰ ਨੂੰ ਵਿੱਦਿਆ ਵਿੱਟੇ ਕਪੜੇ ਪਾਲੇ ਦਿਮਾਲੇ ਸਜਾਲੇ ਚੋੜੇ ਪਾਲੇ ਵਿੱਦਿਆ ਆ ਗਈ ਇਹਦੇ ਬਾਅਦ ਤੇ ਭਾਈ ਬਹੁਤ ਮਿਹਨਤ ਕਰਨੀ ਪੈਂਦੀ ਹੈ ਔਰ ਸਾਰੀ ਜ਼ਿੰਦਗੀ ਕਰਨੀ ਪੈਂਦੀ ਹੈ ਇਨੇ ਕੇ ਚਾਰ ਅੱਖਰ ਆਗੇ ਕਮ ਖਤਮ ਹੋ ਗਿਆ ਨਹੀਂ ਭਈ ਗਿਆਨ ਦਾ ਕਲਾ ਹੋਵੇ ਉਹਦਾ ਕੋਈ ਅੰਤ ਨਹੀਂ ਸ਼ੁਰੂਆਤ ਹੋ ਸਕਦੀ ਹੈ ਅੰਤ ਕਦੇ ਨਹੀਂ ਹੋ ਸਕਦਾ ਹੁਣ ਤੁਸੀਂ ਵੀ ਦੇਖਦੇ ਹੋ ਸੰਸਾਰ ਦੇ ਵਿੱਚ ਕਿ ਇਹਨਾਂ ਨੇ ਆਪਣੇ ਹਾਲਾਤ ਨੂੰ ਖੁਦ ਬਗੜਿਆ ਹੋਇਆ ਕਦੇ ਜਵਾਬ ਨਹੀਂ ਦਿੱਤਾ ਨਹੀਂ ਭਈ ਕਰੋਨਾ ਕਰਾਓ ਕੋਈ ਗੱਲ ਨਹੀਂ ਬੈਗਦੇ ਕਿ ਕਿਤੇ ਹੋਰ ਕਰਾ ਲਓ ਘਾਟੇ ਵਾਧੇ ਕਰਕੇ ਭਾਈ ਵੀ ਬਸ ਮੈਨੂੰ ਪ੍ਰੋਗਰਾਮ ਦੇ ਦੇ ਮੈਨੂੰ ਗੁਰਦਰਾ ਦੇ ਦੋ ਕੋ ਦੇ ਨਹੀਂ ਕਾ ਨਾ ਭਈ ਵੀ ਇੰਨਾ ਕੋਈ ਚਾਹੀਦਾ ਦੇ ਸਕਦਾ ਠੀਕ ਆ ਨਹੀਂ ਤਾਂ ਕੋਈ ਹਾਲ ਨਹੀਂ ਭਾਈ ਤੁਸੀਂ ਆਪਣੇ ਰਾਹੇ ਆਪਣੇ ਨਾ ਕਹਿਣ ਦੀ ਸਮਰਥਾ ਹੀ ਨਹੀਂ ਹੈ ਉਹ ਭਾਈ ਤੁਸੀਂ ਕਾਦੇ ਸਿੱਖ ਕਾਦੇ ਤੁਸੀਂ ਸਿੰਘ ਬਣ ਗਏ ਇੱਕ ਲਾਲਚ ਇੱਕ ਡਰ ਤੁਹਾਡੇ ਅੰਦਰ ਇਹ ਤੁਸੀਂ ਕਿੱਥੇ ਕਿਸੇ ਤੋਂ ਕੱਢ ਦੋਗੇ ਹੁੰਦਾ ਨਹੀਂ ਇਸ ਤਰ੍ਹਾਂ ਦਾ ਇਹਦੀ ਹਾਲਾਤ ਇੱਥੋਂ ਵਿਗੜੀ ਹੋਈ ਹੈ ਕਿ ਜਿਹੜਾ ਘਰ ਘਰ ਗਿਆਨ ਧਰਮ ਦਾ ਹਰ ਨਗਰ ਤੋਂ ਰੰਭ ਹੋਣਾ ਨਾ ਉਹਨਾਂ ਦੀ ਹਾਲਾਤਾਂ ਹੀ ਵੜੀਆਂ ਨੇ ਕੋਈ ਉਥੇ ਦਾ ਸਿਸਟਮ ਸਹੀ ਨਹੀਂ ਹੈ ਗਿਆਨ ਇੱਕੋ ਸੋਚਿਆ ਕਿ ਬਸ ਸਵੇਰੇ ਨਿਤਨਾ ਹੋਵੇ ਸ਼ਾਮ ਨਿਤਨਾ ਹੋ ਜਾਵੇ ਤੇ ਨਿਤਨੇ ਦਾ ਗਿਆਨ ਕੌਣ ਦਊਗਾ ਇਹਦੀ ਸੋਝੀ ਕੌਣ ਦਊਗਾ ਇਹਦੀ ਸਮਝ ਕੌਣ ਦਊਗਾ ਉਹਦੇ ਵਾਸਤੇ ਭਾਈ ਕਥਾਵਾਚਕ ਚਾਹੀਦੇ ਆ ਉਹਨਾਂ ਨੂੰ ਪੈਸੇ ਦੇਣੇ ਪੈਣੇ ਆ ਆਪਾਂ ਤਾਂ ਇਹ ਦੇਖਦੇ ਆ ਘੱਟ ਤੋਂ ਘੱਟ ਵਾਲਾ ਕਦੇ ਇਹ ਨਹੀਂ ਕਿ ਕਿ ਵੱਧ ਤੋਂ ਵੱਧ ਗਿਆਨ ਵਾਲਾ ਇੱਥੇ ਅਸੀਂ ਕੋਈ ਸਿੰਘ ਸਹਿਬਾਨ ਪ੍ਰਚਾਰਕ ਲੈ ਕੇ ਆਉਣ ਬਸ ਘਟ ਤੋਂ ਘਟ ਵਾਲਾ ਵੀ ਜੋ ਸਭ ਤੋਂ ਘਟ ਲਊਗਾ ਭਾਵੇਂ ਉਹ ਨਿਤਨੇਮ ਰਹਿ ਰਸ ਸ਼ਾਉਂਦਾ ਹੋਵੇ ਤੇ ਪੜੀ ਸਵੇਰ ਦੀ ਪਾਣੀ ਜਾਂਦਾ ਹੋਵੇ ਕਿ ਰਹਿ ਰਦੇ ਨਾਲ ਜਪਜੀ ਜੋੜ ਦੇ ਵਿੱਚ ਆਪਣੀ ਰਹਿ ਰਸ ਜੋੜ ਦੇ ਕੋਈ ਪਤਾ ਨਹੀਂ ਬਸ ਜਿੰਦਾ ਖੁੱਲਣ ਵਾਲਾ ਚਾਹੀਦਾ ਪਤਨ ਇਹ ਦੁਨੀਆ ਮੂਰਖਾਂ ਦੀ ਅਗਿਆਨੀਆਂ ਦੀ ਹੈ ਸਮਝ ਨਹੀਂ ਆਉਂਦਾ ਕਿ ਗਲਤ ਕੀ ਹੈ ਸਹੀ ਕੀ ਹੈ ਇਹ ਵੀ ਅੱਖਾਂ ਮੀਚ ਕੇ ਚਲਦੇ ਜਾ ਰਹੇ ਅਸੀਂ ਸੱਚ ਨਾਲ ਜਾਣਨਾ ਤੇ ਸੱਚ ਦੀ ਕਹਾਣੀ ਸੁਣੀ ਹੁਣ ਜਿਸ ਤਰ੍ਹਾਂ ਦਾ ਅਸੀਂ ਹਾਲਾਤ ਪੈਦਾ ਖੁਦ ਕੀਤੇ ਹੋਏ ਹੈ ਇਹ ਕੋਈ ਬਾਹਰੋਂ ਨਹੀਂ ਕਰਕੇ ਗਏ ਅਸੀਂ ਖੁਦ ਮਾੜੇ ਹਾਂ ਸਾਨੂੰ ਆ ਤਾਂ ਦੂਸਰੇ ਧਰਮਾਂ ਦੇ ਵੱਲ ਕਿੰਤੂ ਪ੍ਰੰਤੂ ਕਰਨ ਦੀ ਇਹ ਆਗੇ ਉਹ ਆਗੇ ਪਾਈ ਇਹ ਤਾਂ ਦੁਨੀਆ ਆਉਂਦੀ ਜਾਂਦੀ ਰਹਿਣੀ ਹੈ ਤੁਸੀਂ ਇਤੋਂ ਲੋਕਾਂ ਦੇ ਦੂਸਰੇ ਧਰਮਾਂ ਦੇ ਤੁਸੀਂ ਉਹਨਾਂ ਦੇ ਪ੍ਰਚਾਰ ਤੇ ਰੋਕ ਲਾਦੋਂਗੇ ਤੁਸੀਂ ਉਹਨਾਂ ਦੇ ਜੋ ਵੀ ਸੁਆਗਮ ਹੁੰਦੇ ਆਮ ਹੁੰਦੇ ਹਨ ਇੱਕ ਰਿਸ਼ਤ ਨਾਂ ਦਾ ਇਹ ਫਲਾਣੇ ਦਾ ਇਹ ਫਲਾਣੇ ਦਾ ਨਹੀਂ ਕਰਨ ਦੇਣਾ ਹੋਣ ਦੇਣਾ ਜੇ ਅਗਲੇ ਨੇ ਰੋਕਣਾ ਸ਼ੁਰੂ ਕਰਦੇ ਤੁਸੀਂ ਪੂਰੀ ਦੁਨੀਆ ਦੇ ਵਿੱਚੋਂ ਤੁਹਾਡਾ ਗੁਜ਼ਾਰਾ ਪੰਜਾਬ ਤੋਂ ਨਹੀਂ ਚੱਲਦਾ ਤੁਹਾਡਾ ਦੁਨੀਆ ਤੋਂ ਚੱਲਦਾ ਹੈ ਜੇ ਅਗਲੇ ਨੇ ਬੰਦ ਕਰਤਾ ਫੇਰ ਭਈ ਫੇਰ ਰੋਟੀ ਕਿੱਥੋਂ ਖਾਓਗੇ ਸਰੇ ਕਰਦੇ ਆ ਨਾ ਬਸ ਅਸੀਂ ਇਹੋ ਜਿਹੇ ਗੱਲਾਂ ਜਾਣਦੇ ਆ ਜਿਨ੍ਹਾਂ ਦਾ ਕੋਈ ਸਾਨੂੰ ਮਤਲ ਨਹੀਂ ਮਕਸਦ ਨਹੀਂ ਪਤਾ ਭਾਈ ਆਪਣਾ ਸਮਾਨ ਵੇਚਣਾ ਇਹਨੂੰ ਉੱਚ ਦਰਜੇ ਦਾ ਲੈ ਕੇ ਜਾਓ ਤੁਹਾਡੇ ਹਾਲਾਤ ਘਰ ਤੋਂ ਹੀ ਵਿਗੜੇ ਹੋਏ ਨੇ ਉੱਪਰ ਕੀ ਤੁਸੀਂ ਸੁਧਾਰ ਦੋਗੇ ਜਦੋਂ ਨਿਓ ਹੀ ਕੱਚੀ ਹੈ ਨੇ ਵੀ ਕੱਚੀ ਹੋਵੇ ਤੇ ਉਥੇ ਭਾਈ ਕਿੱਥੇ ਬੁਰਜ ਬਣਨੇ ਆ ਉਥੇ ਕਿੱਥੇ ਭਾਈ ਉੱਚੀਆਂ ਬਿਲਡਿੰਗਾਂ ਬਣਨੀਆਂ ਬਾਤਾ ਬਣਨੀਆਂ ਉਹ ਤਾਂ ਭਾਈ ਬਣਸਰੀ ਟਹਿ ਜਨ ਦੀ ਜਿਵੇਂ ਆ ਕਾਮ ਟਈ ਹੋਈ ਹੈ ਕਿ ਜਿੱਥੇ ਭਾਈ ਖਿਆਰ ਰੱਖਣਾ ਚਾਹੀਦਾ ਹੁਣ ਸਮਾਂ ਬੀਤੇ ਆ ਕੁਝ ਦਿਨ ਪਹਿਲਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾ ਦਾ ਪਹਿਲਾ ਪ੍ਰਕਾਸ਼ ਉਤਸਵ ਮਨਾਇਆ ਮਨਾਇਆ ਖਰਤਾ ਕੀਤਾ ਫਲ ਤੋੜੇ ਕਰੋੜਾਂ ਰੁਪਏ ਦੇ ਲਿਆ ਕੇ ਲਾਏ ਮਰਜਾਏ ਗੱਡੀਆਂ ਪਰ ਪਰ ਬਾਹਰ ਸੁੱਟ ਤੇ ਕੁਝ ਨਹੀਂ ਮਿਲੇ ਆ ਉਹ ਭਾਈ ਉਸ ਦਿਨ ਕੋਈ ਫੈਸਲਾ ਕਰ ਦੇ ਕਿ ਭਾਈ ਅੱਜ ਤੋਂ ਬਾਅਦ ਇਹ ਪ੍ਰਚਾਰਕ ਸਹਿਬਾਨ ਉਹਨਾਂ ਦਾ ਰਹਿਣਾ ਸਹਿਣਾ ਬੋਲਣਾ ਬਾਣੀ ਦਾ ਸਟੇਟਸ ਕਿੰਨਾ ਹੋਣਾ ਚਾਹੀਦਾ ਹਰ ਚੀਜ਼ ਦਾ ਗਿਆਨ ਦੇਣਾ ਸੀ ਵਿਹਾਰ ਗੁਰਦਾਰੇ ਵਿੱਚ ਸੇਵਾਦਾਰ ਦਾ ਹੋਣਾ ਜ਼ਰੂਰੀ ਹੈ ਸਾਡੇ ਗੁਰੂ ਘਰ ਦਾ ਵਜ਼ੀਰ ਜਾਂ ਪ੍ਰਚਾਰਕ ਕਦੇ ਵੀ ਡੋਲੂ ਚਾਕੇ ਮੰਗਣੇ ਤਰੂਗਾ ਉਹਦੇ ਬਾਤੇ ਸਿਵਤ ਰੱਖੇ ਜਰੂਰ ਐਸੇ ਫੈਸਲੇ ਕੌਮ ਨਹੀਂ ਲੈਂਦੀ ਜਦੋਂ ਸ਼ੁਰੂਆਤ ਹੀ ਰੋਦੇ ਫਿਰਦਿਆਂ ਦੀ ਹੋ ਗਈ ਤੇ ਗਾਹ ਪਾਈ ਕਿੱਥੋਂ ਅਸੀਂ ਚੜਾਈਆਂ ਕਰਾਂਗੇ ਇੱਥੋਂ ਤਾਂ ਟੁੱਟੇ ਹੀ ਪਏ ਆ ਕੋਮ ਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ ਸਿਰਫ ਗੁਰਦਰਾ ਬਣਾਓ ਪੈਸੇ ਬਣਾਓ ਨਾ ਕੋਈ ਗੁਰਦਰ ਨਾ ਇਹਨਾਂ ਨੇ ਕੋਈ ਅਜ ਤੱਕ ਗੁਰਦਰਾਂ ਤੋਂ ਬਗੈਰ ਕੋਈ ਕੰਮ ਕੀਤਾ ਆਕਾਰ ਸੇਵਲੇ ਬਾਬੇ ਆ ਜਾਂਦੇ ਆ ਭਾਈ ਸਕੂਲ ਬਣਾਓ